ਐਸੀ ਚਮਕਦੀ ਹੋਈ ਤਲਵਾਰ ਲੈ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਆ ਗਏ ਤੇ ਪੁਰਾਣਾ ਵਾਅਦਾ ਯਾਦ ਆ ਗਿਆ। ਪੁਰਾਣਾ ਵਾਅਦਾ, ਰਵਾਲਸਰ ਦੇ ਮੁਕਾਮ ਉੱਤੇ ਰਾਜੇ ਨੇ ਤਾਨੇ ਮਾਰੇ ਸਨ ਚਾਰ, ਤੇਰਾ ਖਾਲਸਾ ਭੇਡਾਂ, ਤੇਰਾ ਖਾਲਸਾ ਖਾਨਾ ਬਦੋਸ਼, ਤੇਰਾ ਖਾਲਸਾ ਗਰੀਬ, ਤੇਰਾ ਖਾਲਸਾ ਚਿੜੀਆਂ। ਤੇ ਰਵਾਲਸਰ ਦੇ ਮੁਕਾਮ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਜਿਹਦਾ ਕਾਰਖਾਨਾ ਕੋਈ ਨਹੀਂ, ਜਿਹਦੀ ਫੈਕਟਰੀ ਕੋਈ ਨਹੀਂ, ਜਿੱਥੇ ਕਿਤੇ ਹਥਿਆਰ ਬਣਦੇ ਹੋਣ ਥਾਂ ਕੋਈ ਨਹੀਂ, ਬੇਸਰੋ ਸਮਾਨੀ ਦੀ ਹਾਲਤ ਵਿੱਚ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਰਵਾਲਸਰ ਦੇ ਮੁਕਾਮ ਤੇ। ਕਹਿਣ ਲੱਗੇ, ਰਾਜਿਓ, ਉਹ ਰਾਜਪੂਤ ਅਖਵਾਉਣ ਵਾਲਿਓ ਰਾਜਿਓ, ਭੇੜੋਂ ਸੇ ਮੈਂ ਸ਼ੇਰ ਬਣਾਉ। ਤੁਸਾਂ ਮੇਰੇ ਖਾਲਸੇ ਨੂੰ ਕਿਹਾ ਭੇਡਾਂ, ਜੇ ਵਾਹਿਗੁਰੂ ਦੀ ਕਿਰਪਾ ਹੋਈ ਤੇ ਨਾ ਭੇਡਾਂ ਨੂੰ ਸ਼ੇਰ ਬਣਾ ਦਿਆਂਗਾ। ਭੇੜੋਂ ਸੇ ਮੈਂ ਸ਼ੇਰ ਬਣਾਉ ਤੇ ਰਾਠੋਂ ਕੇ ਸੰਗ ਰੰਕ ਲੜਾਊਂ। ਤੁਸਾਂ ਮੇਰੇ ਖਾਲਸੇ ਨੂੰ ਆਖਿਆ ਰੰਕ, ਕੰਗਾਲ, ਗਰੀਬ, ਮੁਗਲਾਂ ਨੂੰ ਦੱਸਿਆ ਰਾਠ, ਜੇ ਵਾਹਿਗੁਰੂ ਦੀ ਕਿਰਪਾ ਹੋਈ ਤੇ ਉਹਨਾਂ ਰਾਠਾਂ ਨਾਲ ਇਹਨਾਂ ਰੰਕਾਂ ਨੂੰ ਮੈਂ ਲੜਾ ਕੇ ਵਿਖਾ ਦਿਆਂਗਾ। ਭੂਪ ਗਰੀਬਨ ਕੋ ਕਹਾਉ। ਤੁਸਾਂ ਮੇਰੇ ਖਾਲਸੇ ਨੂੰ ਆਖਿਆ ਗਰੀਬ, ਉਹਨਾਂ ਨੂੰ ਦੱਸਿਆ ਹਿੰਦੁਸਤਾਨ ਦੇ ਮਾਲਕ ਅਕਾਲ ਪੁਰਖ ਦੀ ਕਿਰਪਾ ਹੋਈ ਤੇ ਰਾਜਿਓ ਇਹਨਾਂ ਗਰੀਬਾਂ ਨੂੰ ਉਹਨਾਂ ਨਾਲ ਲੜਾ ਕੇ ਵਿਖਾ ਦਿਆਂਗਾ। ਤੇ ਚਿੜੀਆਂ ਸੇ ਮੈਂ ਬਾਜ਼ ਤੁੜਾਊਂ। ਮੇਰੇ ਖਾਲਸੇ ਨੂੰ ਤੁਸਾਂ ਦੱਸਿਆ ਚਿੜੀਆਂ, ਜੇ ਵਾਹਿਗੁਰੂ ਦੀ ਕਿਰਪਾ ਹੋਈ ਤੇ ਇਹਨਾਂ ਚਿੜੀਆਂ ਕੋਲੋਂ ਮੈਂ ਬਾਜ਼ਾਂ ਦੀਆਂ ਬੋਟੀਆਂ ਤੁੜਵਾ ਦਿਆਂਗਾ। ਤੁਸੀਂ ਚੌਂ ਗੱਲਾਂ ਤੇ ਖਲੋ ਗਏ ਹੋ, ਮੈਂ ਨਾਲ ਇੱਕ ਪੰਜਵੀਂ ਗੱਲ ਲੱਗਾ ਕਹਿਣ। ਭੇੜੋਂ ਸੇ ਮੈਂ ਸ਼ੇਰ ਬਣਾਊਂ, ਭੂਪ ਗਰੀਬਨ ਕੋ ਕਹਾਊਂ, ਰਾਠੋਂ ਕੇ ਸੰਗ ਰੰਕ ਲੜਾਊਂ, ਚਿੜੀਆਂ ਸੇ ਮੈਂ ਬਾਜ਼ ਤੁੜਾਊਂ, ਸਵਾ ਲੱਖ ਸਿਉ ਏਕ ਲੜਾਊਂ, ਫਿਰ ਨਾਮ ਕਹਾਊਂ ਤਬੇ ਗੋਬਿੰਦ ਸਿੰਘ, ਨਾਮ ਕਹਾਊਂ ਤਬੇ ਗੋਬਿੰਦ ਸਿੰਘ, ਨਾਮ
ਕਹਾਊਂ ਤਬੇ ਗੋਬਿੰਦ ਸਿੰਘ, ਨਾਮ ਕਹਾਊਂ ਤਬੇ ਗੋਬਿੰਦ।
ਓ ਜੀ ਨਾਮ ਕਹਾਊਂ ਤਬੇ ਗੋਬਿੰਦ ਸਿੰਘ, ਨਾਮ ਕਹਾਊਂ ਤਬੇ ਗੋਬਿੰਦ ਸਿੰਘ, ਨਾਮ
ਕਹਾਊਂ ਤਬੇ ਗੋਬਿੰਦ ਸਿੰਘ, ਨਾਮ ਕਹਾਊਂ ਤਬੈ ਗੋਬਿੰਦ ਸਿੰਘ।
ਮੈਂ ਹੁਣੇ ਹੁਣੇ ਇੱਕ ਸਿੱਖ ਦੇ ਘਰ ਗਿਆ ਸਾਂ, ਸ਼੍ਰੀਮਾਨ ਸਤਿਕਾਰਯੋਗ ਸਰਦਾਰ ਦਲੀਪ ਸਿੰਘ ਸਾਹਿਬ ਮੈਨੂੰ ਲੈ ਕੇ ਗਏ ਸਨ ਤੇ ਵਾਪਸ ਆਉਂਦਿਆਂ ਆਉਂਦਿਆਂ ਮੇਰੇ ਮੂੰਹੋਂ ਇੱਕ ਗੱਲ ਨਿਕਲੀ ਤੇ ਮੈਨੂੰ ਸਵਾਦ ਆ ਗਿਆ। ਜਦੋਂ ਦਲੀਪ ਸਿੰਘ ਜਲਾਲ ਵਿੱਚ ਆ ਗਿਆ, ਕਹਿਣ ਲੱਗਾ, ਮੈਂ ਪਖੰਡੀਆਂ ਪਖੁੰਡੀਆਂ ਦਾ ਕੋਈ ਹਾਮੀ ਨਹੀਂ, ਮੈਂ ਤੇ ਖਾਲਸੇ ਦਾ ਹਾਮੀ ਹਾਂ। ਜਿਹੜਾ ਤਤ ਗੁਰਮਤ ਦਾ ਪ੍ਰਚਾਰ ਨਹੀਂ ਕਰਦਾ ਤੇ ਤਤ ਗੁਰਮਤ ਨੂੰ ਨਹੀਂ ਅਪਣਾਉਂਦਾ, ਮੈਂ ਕਦੇ ਉਹਦੇ ਹਾਂ 'ਚ ਹਾਂ ਨਹੀਂ ਮਿਲਾਈ। ਮੈਂ ਕਿਹਾ ਵਾਹ ਬਾਈ ਵਾਹ, ਵਾਹਿਗੁਰੂ ਕਿਰਪਾ ਕਰੇ। ਜਿੱਦਾਂ ਦੇ ਤੁਹਾਡੇ ਸਿਆਣੇ ਸੁਚੱਜੇ ਪ੍ਰਬੰਧਕ ਨੇ ਗੁਰਮਤ ਦੇ ਪ੍ਰਚਾਰ ਦੇ ਹਾਮੀ, ਇਦਾਂ ਦੇ ਪ੍ਰਬੰਧਕ ਸਾਰੇ ਬਣ ਜਾਣ, ਪਖੰਡੀਆਂ ਦੀ ਦਾਲ ਕਿਤੇ ਨਾ ਗਲੇ। ਪਰ ਦੁੱਖ ਤੇ ਇਹ ਸਾਡੇ ਵਿੱਚੋਂ ਬੜੀਆਂ ਸ਼ਾਖਾਂ ਨੇ, ਪਖੰਡੀਆਂ ਦਾ ਤਾਂ ਦਾ ਭਰ ਜਾਂਦਾ, ਕੁਝ ਹੋਰ ਦਾ ਹੋਰ ਆ ਕੇ ਸਮਝਾ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਤਲਵਾਰ ਲੈ ਕੇ ਆਇਆ, ਲਿਸ਼ਕਾਈ ਏ, ਦਹਿਲ ਗਈਆਂ ਛਾਤੀਆਂ, ਪਰੇਸ਼ਾਨ ਹੋ ਗਏ ਕਾਇਰ ਲੋਕ, ਛੱਕੇ ਛੁੱਟ ਗਏ ਬੁਜ਼ਦਿਲਾਂ ਦੇ। ਤੇ ਗਰੀਬ ਨਵਾਜ ਵੀਰ ਰਸੀ, ਸ਼ੁੱਧ ਹੰਕਾਰ ਕਹਿੰਦੇ ਨੇ ਵੀਰ ਰਸ ਨੂੰ, ਵੀਰ ਰਸੀ ਜਲਾਲ ਵਿੱਚ ਆਏ ਹੋਏ, ਅੱਖਾਂ ਵਿੱਚੋਂ ਨੂਰ ਟਪਕ ਰਿਹਾ ਹੈ, ਮੱਥੇ ਤੋਂ ਨੂਰ ਡੁੱਲ ਰਿਹਾ ਹੈ। ਸਾਹਿਬ ਸੱਚੇ ਪਾਤਸ਼ਾਹ ਤਮਾਮ ਸੰਗਤ ਵੱਲ ਵੇਖਿਆ ਔਰ ਵੇਖ ਵੇਖ ਕੇ ਕਿਹਾ, ਖਾਲਸਾ ਜੀ, ਮੇਰੀ ਤਲਵਾਰ, ਮੇਰੀ ਕਿਰਪਾਨ ਪਿਆਸੀ ਹੈ, ਮੁੱਦਤ ਤੋਂ ਪਿਆਸੀ ਹੈ, ਇਹਦੀ ਪਿਆਸ ਅੱਜ ਤੱਕ ਇਹਨੇ ਨਹੀਂ ਬੁਝਾਈ, ਲੇਕਿਨ ਇਹਦੇ ਇਹਦੀ ਪਿਆਸ ਬੁਝਾਉਣ ਵਾਸਤੇ ਪਾਣੀ ਦਰਕਾਰ ਨਹੀਂ, ਗੰਗਾ ਜਮਨਾ ਦਾ ਪਾਣੀ ਦਰਕਾਰ ਨਹੀਂ, ਇਹਦੀ ਪਿਆਸ ਬੁਝਾਉਣ ਵਾਸਤੇ ਕਿਸੇ ਸਿੱਖ ਦੇ ਸਿਰ ਦੀ ਲੋੜ ਹੈ, ਕਿਸੇ ਸਿੱਖ ਦੇ ਲਹੂ ਦੀ ਲੋੜ ਹੈ, ਕਿਸੇ ਸਿੱਖ ਦੇ ਬਲੀਦਾਨ ਦੀ ਲੋੜ ਹੈ। ਹੈ ਕੋਈ ਐਸਾ ਗੁਰੂ ਕਾ ਲਾਲ ਜੋ ਮੇਰੀ ਤਲਵਾਰ ਦੀ ਪਿਆਸ ਬੁਝਾ ਦੇ? ਕੰਬ ਗਏ ਲੋਕ, ਸੰਨਾਟਾ ਛਾ ਗਿਆ। ਕੁਝ ਮਿੰਟਾਂ ਦੇ ਬਾਅਦ ਇੱਕ ਸਿੱਖ ਉੱਠਿਆ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਨੇਤਰਾਂ 'ਚ ਨੇਤਰ ਪਾ ਕੇ ਕਹਿਣ ਲੱਗਾ, ਮੁਝੇ ਕਾਇਦ ਹਸਤੀ ਸੇ ਆਜ਼ਾਦ ਕਰ ਦੇ, ਮਾਰ ਤਲਵਾਰ, ਝਟਕਾ ਦੇ ਮੈਨੂੰ, ਇਸ ਹਸਤੀ ਦੀ ਕੈਦ ਵਿੱਚੋਂ ਆਜ਼ਾਦ ਕਰ ਦੇ। ਮੁਝੇ ਕਾਇਦ ਹਸਤੀ ਸੇ ਆਜ਼ਾਦ ਕਰ ਦੇ, ਮੁਝੇ ਬਾਗ ਜੰਨਤ ਮੇਂ ਆਬਾਦ ਕਰ ਦੇ। ਮੈਨੂੰ ਬਾਗੇ ਕੌਸਰ ਵਿੱਚ ਲੈ ਜਾ, ਮੈਨੂੰ ਜੰਨਤ ਵਿੱਚ ਲੈ ਜਾ, ਮੈਂ ਛੁੱਟਣਾ ਛੁਟਕਾਰਾ ਚਾਹੁੰਦਾ ਇਹ ਚ ਹਸਤੀ ਦੀ ਕੈਦ ਤੋਂ। ਸਾਹਿਬ ਉਹਨੂੰ ਲੈ ਗਏ, ਤੰਬੂ 'ਚ ਲੈ ਗਏ।
ਤੇ ਫਿਰ ਭਿੱਜੀ ਹੋਈ ਤਲਵਾਰ, ਲਿਬੜੀ ਹੋਈ ਲਹੂ ਨਾਲ ਤਲਵਾਰ ਲੈ ਕੇ ਦੁਬਾਰਾ ਸਟੇਜ ਤੇ ਆ ਗਏ। ਫਿਰ ਐਲਾਨ ਕੀਤਾ, ਮੇਰੀ ਪਿਆਸ ਅਜੇ, ਮੇਰੀ ਤਲਵਾਰ ਅਜੇ ਵੀ ਪਿਆਸੀ ਹੈ, ਅਜੇ ਵੀ ਤੱਸੀ ਹੈ, ਅਜੇ ਵੀ ਤਿਹਾਈ ਹੈ, ਇਹਨੂੰ ਇੱਕ ਸਿਰ ਦੀ ਹੋਰ ਲੋੜ ਹੈ, ਇਹ ਇੱਕ ਸਿਰ ਹੋਰ ਚਾਹੁੰਦੀ ਹੈ, ਇੱਕ ਸਿੱਖ ਦਾ ਹੋਰ ਖੂਨ ਪੀਣਾ ਮੰਗਦੀ ਹੈ, ਹੈ ਕੋਈ? ਉਸ ਵੇਲੇ ਜਸਵੰਤ ਰਾਓ ਅਨੰਤ ਸਿੱਖ ਲੈ ਕੇ ਨਿਕਲ ਗਿਆ ਹੁਸ਼ਿਆਰਪੁਰ ਨੂੰ। ਸੰਨਾਟੇ ਦੇ ਬਾਅਦ ਫਿਰ ਦੂਜਾ ਸਿੱਖ ਉੱਠਿਆ। ਇੱਥੇ ਕਿ ਜੇ ਆ ਕੇ ਕਈ ਇਤਿਹਾਸਕਾਰਾਂ ਨੇ ਕਈ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਪ੍ਰੋਫੈਸਰ ਸਾਹਿਬ ਸਿੰਘ ਤੇ ਇਧਰੋਂ ਲਾਗੋਂ ਦੀ ਨਹੀਂ ਨਾ ਲੰਘਦਾ। ਯੁੱਗ ਪੁਰਸ਼ ਦੇ ਕਰਤਾ ਨੇ ਐਵੇਂ ਸਰਸਰੀ ਜਿਹੀ ਨਜ਼ਰ ਮਾਰੀ ਹੈ। ਕੱਲ੍ਹ ਇੱਕ ਲੇਖ ਮੈਂ ਤੁਹਾਡੇ ਯੂਕੀ ਯੂਕੇ ਦੀਆਂ ਅਖਬਾਰਾਂ ਦਾ ਵੀ ਪੜ੍ਹਿਆ, ਉਹਨੇ ਵੀ ਇੰਨਾ ਹੀ ਲਿਖ ਦਿੱਤਾ ਭਈ ਤੇਗ ਦੀ ਭੇਟ ਕਰਕੇ, ਖੁਲਾਸਾ ਉਹਨੇ ਵੀ ਨਹੀਂ ਕੀਤਾ। ਕਈ ਸਿੱਖਾਂ ਦੇ ਨੇ ਜੀ ਅੰਦਰ ਬੱਕਰੇ ਬੱਧੇ ਹੋਏ ਸਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਸੀਸ ਚਾਹੀਦੇ ਨੇ, ਅੰਦਰ ਜਾ ਕੇ ਬੱਕਰਾ ਵੱਢ ਸੁੱਟਿਆ। ਮੇਰੀ ਗੱਲ ਨੂੰ ਠਰਮੇ ਨਾਲ ਸੁਣਿਓ। ਜੇ ਗੁਰੂ ਨੇ ਏਦਾਂ ਕੀਤਾ ਭਈ ਸਾਡੇ ਕੋਲੋਂ ਮੰਗੇ ਸੀਸ ਤੇ ਅੰਦਰ ਜਾ ਕੇ ਵੱਢ ਸੁੱਟਿਆ ਬੱਕਰਾ, ਤੇ ਕੀ ਤੁਹਾਡਾ ਖਿਆਲ ਆ ਵੀ ਇਹੋ ਜਿਹੇ ਗੁਰੂ ਦੀ ਪੂਜਾ ਕਰਨੀ ਚਾਹੀਦੀ ਹੈ? ਇਹੋ ਜਿਹੇ ਗੁਰੂ ਦਾ ਅੰਮ੍ਰਿਤ ਛਕ ਲੈਣਾ ਚਾਹੀਦਾ? ਇਹੋ ਜਿਹੇ ਗੁਰੂ ਨੂੰ ਸਿਰ ਝੁਕਾ ਦੇਣਾ ਚਾਹੀਦਾ? ਗੁਰੂ ਸਾਨੂੰ ਤੇ ਇਹ ਗੱਲ ਕਹਿੰਦਾ, ਸਾਨੂੰ ਤੇ ਉਪਦੇਸ਼ ਕਰਦਾ, ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਏ। ਸਾਨੂੰ ਤੇ ਕਹਿੰਦਾ ਸੱਚ ਬੋਲੋ, ਉਹ ਸੱਚ ਬੋਲੋ ਜਿਹਦੇ ਚ ਧਰਮ ਨੂੰ ਦਖਲ ਹੋਵੇ, ਧਰਮ ਨਾਲ ਰਲਿਆ ਮਿਲਿਆ ਸੱਚ ਬੋਲੋ, ਝੂਠ ਨਾ ਬੋਲੋ। ਜਿਹੜਾ ਝੂਠ ਬੋਲੇਗਾ ਦੋਜ਼ਖਾਂ ਨੂੰ ਜਾਏਗਾ। ਤੇ ਯਾਰੋ ਆਪ ਸਟੇਜ ਦੇ ਉੱਤੇ ਆ ਕੇ ਮੰਗੇ ਸਿੱਖਾਂ ਦੇ ਸਿਰ, ਅੰਦਰ ਜਾ ਕੇ ਵੱਢ ਸੁੱਟੇ ਬੱਕਰੇ, ਝੂਠ ਬੋਲਿਆ। ਅਗਰ ਗੁਰੂ ਨੇ ਐਸਾ ਕੀਤਾ ਤੇ ਦੇਖੋ, ਠਰਮੇ ਨਾਲ ਸੁਣਿਓ ਮੇਰੀ ਗੱਲ। ਇੱਕ ਹੋਰ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੁਕਮ ਕਰ ਗਏ ਨੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਹੜਾ ਮਨ ਵਿੱਚ ਕੁਝ ਹੋਰ ਰੱਖੇ ਤੇ ਮੂੰਹ ਨਾਲ ਕੁਝ ਹੋਰ ਆਖੇ, ਉਹ ਕੱਚਾ ਹੈ। ਤੇ ਗੁਰੂ ਦੇ ਮਨ ਵਿੱਚ ਹੋਵੇ ਇਹ ਪਈ ਅੰਦਰ ਬੱਕਰੇ ਵੱਢਾਂਗੇ ਤੇ ਮੁਖ ਨਾਲ ਆਖੇ ਮੈਂ ਸਿੱਖ ਵੱਢਣੇ ਨੇ, ਕੀ ਤੁਹਾਡਾ ਖਿਆਲ ਆ ਗੁਰੂ ਪੱਕਾ? ਸਾਨੂੰ ਤੇ ਆਖਿਆ ਵੀ ਸਿੱਖ ਵੱਢਣੇ ਨੇ ਤੇ ਅੰਦਰ ਜਾ ਕੇ ਬੱਕਰੇ ਵੱਢ, ਅੰਦਰੋਂ ਹੋਰ ਤੇ ਬਾਹਰੋਂ ਹੋਰ। ਕੀ ਗੁਰੂ ਨੇ ਏਦਾਂ ਕੀਤਾ ਹੋਊ? ਇਹ ਠੱਗੀ ਕੀਤੀ ਹੋਊ?
ਜ਼ਫਰਨਾਮੇ ਵਿੱਚ ਗੁਰੂ ਨੇ ਆਪਣੀ ਜ਼ੁਬਾਨੇ ਪਾਕ ਵਿੱਚੋਂ ਅੱਖਰ ਲਿਖੇ ਨੇ, ਹਮੂ ਨਰ ਬਿਆਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਿਹਾਨੇ ਦਿਗਰ। ਮਹਾਰਾਜ ਕਹਿੰਦੇ ਨੇ ਮੈਂ ਉਸ ਆਦਮੀ ਨੂੰ ਆਦਮੀ ਸਮਝਣਾ ਜਿਹੜਾ ਬਚਨ ਕਾ ਬਲੀ ਹੋਵੇ, ਜੋ ਪੇਟ ਵਿੱਚ ਹੋਵੇ ਸੋ ਮੂੰਹ ਨਾਲ ਆਖੇ, ਜੋ ਮੂੰਹ ਨਾਲ ਆਖੇ ਸੋ ਉਹਦੇ ਮਨ ਵਿੱਚ ਹੋਵੇ, ਜਿਹੜਾ ਅੰਦਰੋਂ ਹੋਰ ਤੇ ਬਾਹਰੋਂ ਹੋਰ ਉਹ ਬੰਦਾ ਨਹੀਂ। ਤੇ ਯਾਰੋ ਗੁਰੂ ਦੇ ਮਨ ਵਿੱਚ ਇਹ ਭਈ ਬੱਕਰੇ ਵੱਢਾਂਗੇ ਤੇ ਬਾਹਰੋਂ ਸਾਨੂੰ ਆਖੇ ਵੀ ਮੈਂ ਸਿੱਖ ਵੱਢਣੇ ਨੇ, ਮਨ ਵਿੱਚ ਹੋਰ ਤੇ ਮੁਖ ਵਿੱਚ ਹੋਰ। ਤੇ ਜ਼ਰਾ ਜ਼ਰਾ ਕਾ ਅਗਾਂਹ ਵੱਧਦੇ ਜਾਇਓ। ਦਸਵੇਂ ਬਾਪੂ ਨੇ ਆਪਣੀ ਜ਼ੁਬਾਨੇ ਪਾਕ ਵਿੱਚੋਂ ਇਹ ਅੱਖਰ ਕਹੇ ਨੇ ਕਿ ਜੇਤੋ ਬੜੇ ਗਿਆਨੀ ਤਿਨੋ ਜਾਣੀ ਪੈ ਬਖਾਨੀ ਨਾ ਹੈ। ਮੇਥੋਂ ਪਹਿਲਾਂ ਜਿੰਨੇ ਗਿਆਨੀ ਆਏ ਨੇ ਉਹ ਹਕੀਕਤ ਨੂੰ ਜਾਣਦੇ ਸਨ, ਪਰ ਦੁੱਖ ਹੈ ਉਹਨਾਂ ਦੱਸਿਆ ਨਹੀਂ, ਜਾਣਦਿਆਂ ਹੋਇਆਂ ਦੱਸਿਆ ਨਹੀਂ। ਤੁਸੀਂ ਹਿੰਦੁਸਤਾਨ ਦੇ ਰਾਗੀ ਕੋਲ ਚੌਦਾਂ ਵਰੇ ਮੁੰਡਾ ਛੱਡ ਛੱਡੋ, ਸਿੱਖ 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 ਭਾਈਆ ਰਾਗ ਸਿੱਖ। ਜਿਸ ਵੇਲੇ ਪੰਦਰਵੀਂ ਵਰੀ ਮੁੰਡਾ ਘਰ ਆ ਜਾਏ ਨਾ ਸ਼ਾਗਿਰਦੀ ਉਰਦੀ ਕਰਕੇ, ਤੇ ਉਹ ਉਸਤਾਦ ਫਿਰ ਬੜਾ ਮੁੱਛਾਂ ਤੇ ਹੱਥ ਫੇਰਦਾ, ਲੈ ਬਈ ਪੰਦਰਾਂ ਵਰੇ ਰਿਹਾ ਹੀ ਧਰਮ ਨਾਲ ਟੱਕਰਾਂ ਮਾਰ ਕੇ ਮਰ ਗਿਆ, ਮੈਂ ਫਲਾਣੇ ਰਾਗ ਦੀ ਕੁੰਡੀ ਦੱਸੀ ਨਹੀਂ। ਬੱਲੇ ਉਹ ਮਰਦਾ। ਆ ਜਿਹੜੀ ਬਰਾਦਰੀ 'ਚ ਮੇਰਾ ਜਨਮ ਹੋਇਆ ਇਹਨਾਂ ਨੂੰ ਮੁੰਡਾ ਦੇ ਛੱਡੀਏ ਨਾ ਵੀ ਇਹਨੂੰ ਸਿਖਾਲ ਦਿਓ ਕੁਝ, ਤੇ ਸੱਤ ਕੁ ਵਰੇ ਮੁੰਡਾ ਫੜ ਲੈ ਤੇ ਸਾ ਯਾਰੀ ਮਾਰਦਾ ਰਹੇ ਟੱਕਰਾਂ, ਜਿਹੜੇ ਘਰ ਆ ਜਾਏ ਆਂਹਦਾ ਲੈ ਬਈ ਮੈਨੂੰ ਬੜੀ ਗੱਲ ਗੱਲਬਾਤ ਬੜੀ ਕੀਤੀ, ਪਹਿਲਾਂ ਮੈਂ ਧਾਰੀ ਬੀਨੀ ਜੜਨੀ ਸਿਖਾਈ, ਫਿਰ ਮੈਂ ਚਾਰ ਮੁਰੱਬੀ ਜੜਨੀ ਸਿਖਾਈ, ਫਿਰ ਮੈਂ ਦੋ ਹੀ ਚਾਰ ਮੁਰੱਬੀ, ਉਹ ਜਿਹੜਾ ਸ਼ਸ਼ ਦਰ ਦਾ ਗੁੱਦ ਸੀ ਗੁਰ, ਗੁਰ ਸੀ ਨਾ, ਟੱਕਰਾਂ ਮਾਰੀਆਂ ਮੁੰਡੇ ਨੇ, ਪਰ ਮੈਂ ਉਹ ਗੁਰ ਦੱਸਿਆ ਹੀ ਮੈਂ ਨਹੀਂ, ਮੈਂ ਨਹੀਂ ਲੱਗ। ਸਾਡੇ ਹਿੰਦੁਸਤਾਨੀਆਂ ਦਾ ਖਾਸਾ ਇਹ ਹੈ, ਅਸੀਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੇ, ਲੁਕਾਉਣ। ਇੱਥੇ ਤੁਹਾਡੇ ਯੂਕੇ ਵਿੱਚ ਠਾਕਰ ਦੱਤ ਖੰਨਾ ਆਇਆ ਅੰਮ੍ਰਿਤ ਧਾਰੇ ਵਾਲਾ, ਇਹਨਾਂ ਆਖਿਆ ਥਿਊਰੀ, ਕਹਿਣ ਲੱਗਾ ਮੈਂ ਥਿਊਰੀ ਨਹੀਂ ਦੱਸਣੀ। ਉਹਨਾਂ ਆਖਿਆ ਫਿਰ ਇੰਡੀਆ ਜਾ ਕੇ ਵੇਚ, ਇੱਥੇ ਤੇ ਥਿਊਰੀ ਦੱਸਣੀ। ਅਸੀਂ ਥਿਊਰੀ ਨਹੀਂ ਦੱਸਦੇ, ਲੁਕਾ ਕੇ ਰੱਖਦੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦਾ ਜੇਤੋ ਬੜੇ ਗਿਆਨੀ ਤੈਨੂੰ ਜਾਣੀ ਪੈ ਬਖਾਨੀ ਨਾ। ਮੇਥੋਂ ਪਹਿਲਾਂ ਜਿੰਨੇ ਵੱਡੇ ਵੱਡੇ ਗਿਆਨੀ ਆਏ ਨੇ ਉਹ ਜਾਣਦੇ ਸੀ ਹਕੀਕਤ ਨੂੰ, ਪਰ ਦੁੱਖ ਇਹ ਹੈ ਉਹਨਾਂ ਲੋਕਾਂ ਨੂੰ ਦੱਸਿਆ ਨਹੀਂ। ਜੇਤੋ ਬੜੇ ਗਿਆਨੀ ਤੈਨੂੰ ਜਾਣੀ ਪੈ ਬਖਾਨੀ ਨਾ ਹੈ। ਹਜ਼ੂਰ ਕਹਿੰਦੇ ਨੇ ਐਸੋ ਨਾ ਪ੍ਰਪੰਚ ਮਨ ਭੂਲੇ ਆਨੀ ਆਤਾ ਹੈ। ਮੈਂ ਇਹ ਠੱਗੀ, ਮੈਂ ਇਹ ਧੋਖਾ, ਮੈਂ ਇਹ ਦਗਾਬਾਜ਼ੀ ਭੁੱਲ ਕੇ ਵੀ ਨਹੀਂ ਕਰਨੀ ਵੀ ਜਿਹੜੀ ਗੱਲ ਮੈਂ ਜਾਣਦਾ ਹੋਵਾਂ ਮੈਂ ਲੋਕਾਂ ਨੂੰ ਨਾ ਦੱਸਾਂ। ਜਿਹੜਾ ਗੁਰੂ ਐਡਾ ਰਾਸਤ ਗੋ ਹੈ, ਜਿਹੜਾ ਗੁਰੂ ਐਡਾ ਸੱਚਾ ਸੁੱਚਾ, ਕੀ ਉਹਨੇ ਇਹ ਗੱਲ ਆਖੀ ਹੋਵੇਗੀ ਸਾਨੂੰ ਆ ਕੇ ਵੀ ਮੈਂ ਸਿੱਖ ਵੱਢਣ ਨੇ ਅੰਦਰ ਜਾ ਕੇ ਬੱਕਰੇ ਵੱਢ ਸੁੱਟੇ ਹੋਣ? ਉਹਨੇ ਠੱਗੀ ਕੀਤੀ ਹੋਵੇਗੀ, ਉਹਨੇ ਧੋਖਾ ਦਿੱਤਾ ਹੋਵੇਗਾ। ਇੱਕ ਹੋਰ ਮੈਂ ਤੁਹਾਡੇ ਕੋਲ ਆਮ ਲੋਕਾਂ ਵਾਲੀ ਗੱਲ ਕਰਨਾ ਤੇ ਮੇਰੇ ਜਾਂ ਤੁਹਾਡੇ ਕੋਈ ਪ੍ਰਾਹੁਣਾ ਆ ਜਾਏ, ਚੰਗਾ ਸੱਗਾ ਰਿੱਤਾ, ਬੜਾ ਨਿਕਟਵਰਤੀ, ਕੁੜਮ ਆ ਜਾਏ, ਕਿ ਜਵਾਈ ਆ ਜਾਏ, ਕਿ ਕੋਈ ਆ ਜਾਏ, ਤੇ ਫਿਰ ਅਸੀਂ ਚਾਹੁੰਦੇ ਹਾਂ ਵੀ ਸੇਵਾ ਕਰੀ, ਪ੍ਰਾਹੁਣਾ ਕਦੀ ਕਦਾਈ ਆਇਆ, ਭਈ ਕੁੱਕੜ ਵੱਢੋ ਅੱਜ ਕੁੱਕੜ, ਫੜੀਓ ਮਹਿੰਦਰਾ ਕੁੱਕੜ, ਫੜੀਓ ਜੋਗਿੰਦਰਾ ਕੁੱਕੜ, ਫੜੀਓ ਸਰੈਣਿਆ ਕੁੱਕੜ, ਫੜੀਓ ਮਹਿਣਿਆ ਕੁੱਕੜ। ਉਹ ਕੁੱਕੜ ਕਦੇ ਧਰੇਕ ਉੱਤੇ, ਕਦੇ ਤੂਤ ਉੱਤੇ, ਕਦੇ ਕੰਧ ਉੱਤੇ, ਕਦੇ ਬਰਾਂਡੇ ਉੱਤੇ, ਅੱਧੇ ਪਿੰਡ 'ਚ ਪਤਾ ਲੱਗ ਜਾਂਦਾ ਵੀ ਅੱਜ ਮਹਿੰਦਰ ਸਿੰਘ ਹੁਣਾਂ ਕੁੱਕੜ ਫੜਿਆ। ਅੱਧੇ ਪਿੰਡ 'ਚ ਪਤਾ ਲੱਗ ਗਿਆ ਕਿ ਕੁੱਕੜ ਫੜਿਆ। ਤੇ ਯਾਰੋ ਗੁਰੂ ਗੋਬਿੰਦ ਸਿੰਘ ਨੇ ਅੰਦਰ ਪੰਜ ਵੱਢ ਸੁੱਟੇ, ਉਹਨਾਂ ਵਿੱਚੋਂ ਇੱਕ ਵੀ ਨਾ ਮਿਆਂਕਿਆ, ਇੱਕ ਦੀਆਂ ਵੀ ਚੀਖਾਂ ਨਾ ਨਿਕਲੀਆਂ। ਜੇ ਅੰਦਰ ਬੱਕਰੇ ਹੁੰਦੇ ਖਸਮਾਂ ਖਾਣਾ ਕੋਈ ਇੱਕ ਅੱਧਾ ਤੇ ਮਿਆਂਕਦਾ ਹੀ। ਦੁਹਾਈ ਰੱਬ ਦੀ, ਗੁਰੂ ਨੇ ਠੱਗੀ ਨਹੀਂ ਕੀਤੀ, ਅੰਦਰ ਬੱਕਰੇ ਨਹੀਂ ਬੱਧੇ। ਗੁਰੂ ਨੇ ਪਰਪੰਚ ਨਹੀਂ ਕੀਤਾ, ਬੱਕਰੇ ਨਹੀਂ ਬੱਧੇ। ਜ਼ਰਾ ਹੋਰ ਅਸੀਂ ਇਸ ਨੂੰ ਵਿਚਾਰੀਏ, ਹੋਰ ਅਸੀਂ ਜ਼ਰਾ ਕਿ ਇਸ ਨੂੰ ਸੋਚੀਏ ਤੇ ਸਾਨੂੰ ਬੜਾ ਤਤ ਗਿਆਨ ਹਾਸਲ ਹੋ ਜਾਏਗਾ। ਜਾਂ ਤੇ ਸਾਨੂੰ ਗੁਰੂ ਤੇ ਯਕੀਨ।